ਹੈ ਕਿ ਕੱਲ੍ਹ ਤੋਂ ਸਵੇਰ ਤੋਂ ਆਪਣਾ ਇੱਕ ਨਵਾਂ ਇੰਟਰਨੈਸ਼ਨਲ ਸਫ਼ਰ ਸ਼ੁਰੂ ਹੋਣ ਜਾ ਰਿਹਾ ਹੈ ਔਰ ਨਵੇਂ ਸਾਥੀ ਦੇ ਨਾਲ ਸ਼ੁਰੂ ਹੋਣ ਜਾ ਰਿਹਾ ਹੈ, ਨਵੇਂ ਸਾਥੀ ਦੇ ਨਾਲ। ਤੇ ਦੇਖੋ, ਜਿਹੜੀ ਇਹ ਲੱਗਿਆ ਹੋਇਆ ਨਾ ਸਟੈਚੂ, ਇਹ ਉਹ ਲੋਕਾਂ ਦੇ ਚਿਹਰੇ ਨੇ ਜਿਨ੍ਹਾਂ ਨੇ ਇੱਥੇ ਕੁਰਬਾਨੀ ਦਿੱਤੀ ਹੈ, ਜਿਹੜੇ ਇੱਥੇ ਸ਼ਹੀਦ ਹੋਏ ਨੇ ਜਲਿਆਂਵਾਲੇ ਬਾਗ ਦੇ ਵਿੱਚ। ਇਹ ਲੋ ਜੀ, ਆ ਗਏ ਹੁਣ ਬੜੇ ਮਸ਼ਹੂਰ ਭਰਾਵਾਂ ਦੇ ਢਾਬੇ ਤੇ, ਉਹ ਅੰਮ੍ਰਿਤਸਰੀ ਫੂਡ ਸਟਰੀਟ ਹੈ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਬੜੀ ਦੇਰ ਬਾਅਦ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੇਰੇ ਪਿੱਛੇ ਤੁਸੀਂ ਪਹਿਚਾਣ ਗਏ ਹੋਵੋਗੇ ਮੈਂ ਕਿੱਥੇ ਖੜਾ। ਆਪਾਂ ਖੜੇ ਆ ਸ਼੍ਰੀ ਦਰਬਾਰ ਸਾਹਿਬ ਆਏ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਖੜੇ ਆ ਤੇ ਅੱਜ ਇੱਕ ਹੋਰ ਤੁਹਾਨੂੰ ਵੱਡੀ ਅਨਾਉਂਸਮੈਂਟ ਕਰਨ ਲੱਗੇ ਆ ਕਿ ਅੱਜ ਅਸੀਂ ਤੁਹਾਨੂੰ ਆਪਣੇ ਦੂਜੇ ਇੰਟਰਨੈਸ਼ਨਲ Tour ਤੇ ਲੈ ਕੇ ਜਾ ਰਹੇ ਹਾਂ। ਪਹਿਲਾਂ ਤੁਹਾਨੂੰ ਪਾਕਿਸਤਾਨ ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਈ ਸੀ। ਅੱਜ ਇੱਕ ਸਾਡਾ ਦੂਜਾ ਇੰਟਰਨੈਸ਼ਨਲ Tour ਸ਼ੁਰੂ ਹੋਣ ਜਾ ਰਿਹਾ ਹੈ। ਉਹ ਕਿਹੜਾ ਮੁਲਕ ਹੈ ਔਰ ਕਿਹੜੇ ਦੇਸ਼ ਦੀ ਤੁਹਾਨੂੰ ਸੈਰ ਕਰਾਵਾਂਗੇ, ਉਹ ਸਰਪ੍ਰਾਈਜ਼ ਹੈ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ। ਪਹਿਲਾ ਵਲੌਗ ਜਿਹੜਾ ਹੈਗਾ, ਅੱਜ ਅਸੀਂ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਆਏ ਹਾਂ, ਦਿਖਾਉਂਦੇ ਹਾਂ ਤੁਹਾਨੂੰ ਰੌਣਕ ਮੇਲੇ ਗੁਰੂ ਦੀ ਨਗਰੀ ਦੇ। ਆਓ ਮੇਰੇ ਨਾਲ, ਕਰਦੇ ਹਾਂ ਨਵੇਂ ਵਲੌਗ ਦੀ ਸ਼ੁਰੂਆਤ। ਕਾਰ ਪਾਰਕਿੰਗ ਕਰਕੇ ਜੀ ਆਪਾਂ ਪਹੁੰਚ ਗਏ ਹਾਂ ਸ਼੍ਰੀ ਦਰਬਾਰ ਸਾਹਿਬ। ਇੱਥੇ ਆਪਾਂ ਖੜੇ ਹਾਂ, ਤੁਹਾਨੂੰ ਇੱਕ ਇੱਕ ਚੀਜ਼ ਦੱਸਾਂਗੇ, ਹੁਣ ਹਿਸਟਰੀ ਬਾਰੇ ਵੀ ਦੱਸਾਂਗੇ। ਇਹ ਜਦੋਂ ਐਂਟਰੀ ਕਰਦੇ ਹਾਂ, ਇਹ ਚੌਂਕ ਹੈ ਹੈਰੀਟੇਜ ਸਟਰੀਟ ਦਾ। ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ 1780 ਤੋਂ 1839 ਤੱਕ ਪੰਜਾਬ ਦੇ ਵਿੱਚ ਰਾਜ ਕੀਤਾ ਔਰ ਪੰਜੋ ਤਖਤਾਂ ਦੀ ਸੇਵਾ ਮਹਾਰਾਜਾ ਸਾਹਿਬ ਨੇ ਨਿਭਾਈ। ਇਹ ਤੁਸੀਂ ਜਿਹੜਾ ਦੇਖ ਰਹੇ ਹੋ ਇਹ ਮੀਨਾਰ, ਇਹ ਪੰਜ ਜਰਨੈਲ ਜਿਹੜੇ ਨੇ ਮਹਾਰਾਜਾ ਰਣਜੀਤ ਸਿੰਘ ਦੇ, ਪੰਜ ਜਰਨੈਲ ਔਰ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਜਿਹੜਾ ਹੈਗਾ, ਉਹ ਇਹ ਚੌਂਕ ਹੈ। ਹੁਣ ਇਸ ਤੋਂ ਬਾਅਦ ਆਪਾਂ ਅੱਗੇ ਆਪਣੀ ਪਹਿਲਾਂ ਰਹਿਣ ਦਾ ਇੰਤਜ਼ਾਮ ਕਰਦੇ ਹਾਂ। ਲੋ ਜੀ, ਦਰਬਾਰ ਸਾਹਿਬ ਆ ਗਏ ਆ ਤੇ ਦਰਬਾਰ ਸਾਹਿਬ ਆ ਕੇ ਇੱਥੇ ਸਾਰਾਗੜ੍ਹੀ ਸਰਾਂ ਜਿਹੜੀ SGPC ਨੇ ਬਣਾਈ ਹੈ, ਉਹਦੇ ਵਿੱਚ ਆ ਕੇ ਰੂਮ ਲੈ ਲਿਆ। ਤੇ ਹੁਣ ਤੁਹਾਨੂੰ ਨਾ ਇੱਕ ਰੂਮ Tour ਦਿੰਨਾ, ਦਿਖਾਨਾ। ਇੱਥੇ ਬਹੁਤ ਬਾਕਮਾਲ ਦੇ ਬੜੇ ਸੋਹਣੇ ਰੂਮ SGPC ਨੇ ਬਣਾਏ ਆ ਇੱਥੇ ਆਪਣੇ ਗੈਸਟ ਵਾਸਤੇ। ਇਹ ਰੂਮ ਹੈ ਜਿਹੜਾ ਆਪਾਂ ਲਿਆ, ਰੂਮ Tour ਦਿੰਨਾ ਤੁਹਾਨੂੰ, ਦਿਖਾਨਾ ਰੂਮ ਕਿੱਦਾਂ ਦੇ ਆ ਇੱਥੇ। ਆਹ ਰੂਮ ਹੈ, ਇਹ ਡਬਲ ਬੈੱਡ ਲੱਗਿਆ ਹੋਇਆ ਇੱਥੇ, ਇਹ ਟੇਬਲ ਲੱਗਿਆ ਹੋਇਆ ਔਰ ਇਹ ਬਾਹਰ ਦਾ ਹੈਗਾ। ਇੱਥੇ ਧੁੱਪ ਬਹੁਤ ਤੇਜ਼ ਹੈ ਕਿਉਂਕਿ ਟਾਈਮ ਨਾ 12:45 ਹੋਇਆ ਤੇ ਧੁੱਪ ਬਹੁਤ ਤੇਜ਼ ਹੈ। ਇਹ ਟੇਬਲ ਹੈ, ਇਹ ਡਬਲ ਬੈੱਡ ਹੈ ਇੱਥੇ, AC room ਹੈ, ਫੁੱਲੀ AC ਇਹ। ਤੇ ਇਹ ਇੱਥੇ ਨਾਲ ਇਹ ਇਹਨਾਂ ਦਾ ਬਾਥਰੂਮ ਹੈ।
ਹਨਾ। ਤੇ ਐਦਾਂ ਦਾ ਕੁਝ ਰੂਮ ਹੈ ਜੀ ਇੱਥੇ। ਹੁਣ ਆਪਾਂ 2 ਘੰਟੇ ਰੈਸਟ ਕਰਾਂਗੇ ਤੇ ਰੈਸਟ ਕਰਕੇ ਫਿਰ ਆਪਾਂ ਸ਼ਾਮ ਨੂੰ ਚੱਲਾਂਗੇ। ਗੁਰੂ ਦੀਆਂ ਨਗਰੀ ਦੀਆਂ ਰੌਣਕਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਰੈਸਟ ਕਰਕੇ, ਕਿਉਂਕਿ ਧੁੱਪ ਬਹੁਤ ਹੈ, ਥੱਕ ਗਏ ਆ, ਗਰਮੀ ਬਹੁਤ ਜ਼ਿਆਦਾ ਹੈ ਅੱਜ ਇੱਥੇ, 40 44 ਟੈਂਪਰੇਚਰ ਹੋਇਆ ਹੋਇਆ। ਤੇ ਫਿਰ ਚੱਲਦੇ ਹਾਂ ਸ਼ਾਮ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਗੁਰੂ ਨਗਰੀ ਦੀਆਂ ਰੌਣਕਾਂ। ਸ਼ਾਮ ਨੂੰ 4 ਵਜੇ ਜੀ ਵਾਪਸ ਰੈਸਟ ਕਰਕੇ ਆ ਗਏ ਆ। ਤੇ ਇਹ ਸਾਹਮਣੇ ਹੈਗੀ ਹੈ ਜਿਹੜੀ ਹੈਰੀਟੇਜ ਸਟਰੀਟ, ਇਹ ਸਾਹਮਣੇ ਬਿਲਕੁਲ ਦਰਬਾਰ ਸਾਹਿਬ ਹੈ ਔਰ ਇਹ ਬਣਾਈ ਹੋਈ ਹੈ ਹੈਰੀਟੇਜ ਸਟਰੀਟ। ਇੱਥੇ ਦੇ ਰੌਣਕ ਮੇਲੇ ਤੁਸੀਂ ਦੇਖੋ। ਦਰਬਾਰ ਸਾਹਿਬ ਜਾਂਦੇ ਹੋਏ ਜਦੋਂ ਆਪਾਂ ਹੈਰੀਟੇਜ ਸਟਰੀਟ ਤੋਂ ਜਾਂਦੇ ਹਾਂ ਤਾਂ ਤੁਸੀਂ ਦੇਖੋ ਇੱਥੇ ਨਾ ਇਹ ਮਸਜਿਦ ਮੁਹੰਮਦ ਸ਼ਾਹ ਹੈ, 200 ਸਾਲ ਪੁਰਾਣੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, 200 ਸਾਲ ਪੁਰਾਣੀ ਇਤਿਹਾਸਿਕ ਜਿਹੜੀ ਮਸਜਿਦ ਹੈ। ਇਹ ਅੰਦਰ ਹੈ ਜੀ ਬਿਲਕੁਲ। ਇਹ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਤਕਰੀਬਨ 300 ਮੀਟਰ ਪਹਿਲਾਂ ਇਹ ਇੱਕ ਮਸਜਿਦ ਹੈ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਇਹ ਇੱਥੇ ਮਸਜਿਦ ਹੈ। ਤੁਸੀਂ ਦੇਖੋ ਕਿੰਨਾ ਸਾਰੇ ਧਰਮਾਂ ਦਾ ਸਤਿਕਾਰ ਹੈ ਇੱਥੇ। ਦਰਬਾਰ ਸਾਹਿਬ ਤੋਂ ਥੋੜੀ ਦੇਰ ਪਹਿਲਾਂ, ਤਕਰੀਬਨ 200-300 ਮੀਟਰ ਪਹਿਲਾਂ ਇੱਥੇ ਇੱਕ ਬਹੁਤ ਪਿਆਰੀ ਇਹ ਮਸਜਿਦ ਬਣੀ ਹੋਈ ਹੈ। ਇਹ ਹੈਰੀਟੇਜ ਸਟਰੀਟ ਤੋਂ ਜਦੋਂ ਆਪਾਂ ਅੰਦਰ ਆਉਂਦੇ ਹਾਂ, ਮਸਜਿਦ ਤੋਂ ਅੱਗੇ ਦਰਬਾਰ ਸਾਹਿਬ ਤੋਂ ਤਕਰੀਬਨ 200 ਮੀਟਰ ਪਹਿਲਾਂ ਇਹ ਬੜਾ ਮੰਦਰ ਹੈ ਜੀ ਰਘੁਨਾਥ ਜੀ ਦਾ, ਵਿਸ਼ਨੂੰ ਭਗਵਾਨ ਜੀ ਦਾ ਇਹ ਮੰਦਰ ਹੈ। ਇਹ ਬਿਲਕੁਲ ਦਰਬਾਰ ਸਾਹਿਬ ਤੋਂ ਤਕਰੀਬਨ 200 ਮੀਟਰ ਪਹਿਲਾਂ। ਤੁਸੀਂ ਦੇਖੋ ਸਾਰੇ ਧਰਮਾਂ ਦਾ ਕਿੰਨਾ ਸਤਿਕਾਰ ਹੈ ਇਸ ਜਗ੍ਹਾ ਦੇ ਉੱਪਰ। ਔਰ ਇਹ ਬਿਲਕੁਲ ਮੰਦਰ ਜਿਹੜਾ ਹੈਗਾ ਦਰਬਾਰ ਸਾਹਿਬ ਤੋਂ 200 ਮੀਟਰ ਪਹਿਲਾਂ ਹੈਰੀਟੇਜ ਸਟਰੀਟ ਦੇ ਬਿਲਕੁਲ ਵਿੱਚ। ਇਹ ਦਰਬਾਰ ਸਾਹਿਬ ਜਾਂਦੇ ਹੋਏ ਨਾ ਜੀ ਜਲਿਆਂਵਾਲਾ ਬਾਗ ਆ ਜਾਂਦਾ, ਤਾਂ ਜਲਿਆਂਵਾਲੇ ਬਾਗ ਦੇ ਤੁਸੀਂ ਇਹ ਦੇਖੋ ਜਿਹੜੀ ਇਹ ਲੱਗਿਆ ਹੋਇਆ ਨਾ ਸਟੈਚੂ, ਇਹ ਉਹ ਲੋਕਾਂ ਦੇ ਚਿਹਰੇ ਨੇ ਜਿਨ੍ਹਾਂ ਨੇ ਇੱਥੇ ਕੁਰਬਾਨੀ ਦਿੱਤੀ ਹੈ, ਜਿਹੜੇ ਇੱਥੇ ਸ਼ਹੀਦ ਹੋਏ ਨੇ ਜਲਿਆਂਵਾਲੇ ਬਾਗ ਦੇ ਵਿੱਚ। ਇਹ ਉਹ ਲੋਕਾਂ ਦੇ ਚਿਹਰੇ ਜਿਹੜੇ ਨੇ ਉਹ ਰਿਪਰੈਜ਼ੈਂਟ ਕੀਤੇ ਗਏ ਹੈ। ਇਹ ਬਿਲਕੁਲ ਦਰਬਾਰ ਸਾਹਿਬ ਸਾਹਮਣੇ ਹੈ।
ਲੋ ਜੀ, ਦਰਬਾਰ ਸਾਹਿਬ ਪਹੁੰਚ ਗਏ ਆ ਔਰ ਦਰਬਾਰ ਸਾਹਿਬ ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹਰ ਧਰਮਾਂ ਦਾ ਸਤਿਕਾਰ ਹੈ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਭਗਵਾਨ ਸ਼ਨੀਦੇਵ ਦਾ ਮੰਦਿਰ ਹੈ। ਸਾਰਾਗੜ੍ਹੀ ਸਰਾਂ ਤੋਂ ਨਿਕਲ ਕੇ ਹੁਣ ਸ਼ਾਮ ਦੀਆਂ ਤੁਹਾਨੂੰ ਗੁਰੂ ਨਗਰੀ ਦੀਆਂ ਰੌਣਕਾਂ ਦਿਖਾਉਂਦੇ ਆ। ਸਕਰੀਨ ਦੇਖੋ ਸਾਹਮਣੇ, ਇਹ ਬਿਲਕੁਲ ਲਾਈਵ ਟੈਲੀਕਾਸਟ ਹੈ ਸ਼੍ਰੀ ਦਰਬਾਰ ਸਾਹਿਬ ਤੋਂ। ਔਰ ਇਹ ਆਪਾਂ ਆ ਗਏ ਆ ਬਾਹਰ, ਸਾਰਾਗੜ੍ਹੀ ਸਰਾਂ ਤੋਂ ਬਾਹਰ ਨਿਕਲ ਕੇ ਇਹ ਹੈਰੀਟੇਜ ਸਟਰੀਟ ਜਿਹੜੀ ਹੈਗੀ ਹੈ, ਇਹ ਰਾਤ ਨੂੰ ਬਿਲਕੁਲ ਰੌਣਕ ਮੇਲਾ ਜਿਹੜਾ ਹੈ ਉਹ ਦੇਖਣ ਵਾਲਾ, ਜਗਮਗ ਹੋਈ ਹੋਈ ਹੈ ਸਾਰੀ ਸਟਰੀਟ ਲਾਈਟ। ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਜਿਹੜਾ ਚੌਂਕ ਹੈ ਇਹ, ਇਹਦੇ ਨਾਲ ਤੁਸੀਂ ਦੇਖੋ ਬਰਿਸਟਾ ਜਾਂ ਸਟਾਰਬਕਸ ਕਾਫੀ, ਇਹ ਵੱਡੇ ਬ੍ਰਾਂਡ ਜਿਹੜੇ ਹੈਗੇ ਨੇ, ਇੰਟਰਨੈਸ਼ਨਲ ਬ੍ਰਾਂਡ, ਇਹ ਇੱਥੇ ਖੁੱਲੇ ਹੋਏ ਨੇ। ਇੱਥੇ ਆ ਕੇ ਨਾ ਯਾਰ ਇੱਕ ਵਾਰ ਤੁਸੀਂ ਦੇਖੋ, ਮਤਲਬ ਐਂ ਲੱਗਦਾ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਆ ਗਏ। ਗੁਰੂ ਨਗਰੀ ਦੀਆਂ ਰੌਣਕਾਂ ਐਸੀਆਂ ਨੇ, ਇਹ ਵਾਲੀ ਜਿਹੜੀ ਜਗ੍ਹਾ ਹੈ, ਇਹ ਦੇਖ ਕੇ ਇੱਥੋਂ ਨਾ ਸੱਚੀ ਜਾਣ ਨੂੰ ਜੀ ਨਹੀਂ ਕਰਦਾ, ਇੰਨੀਆਂ ਵਧੀਆ ਰੌਣਕਾਂ ਨੇ। ਲੋ ਜੀ, ਆ ਗਏ ਹੁਣ ਬੜੇ ਮਸ਼ਹੂਰ ਭਰਾਵਾਂ ਦੇ ਢਾਬੇ ਤੇ। 1912 ਤੋਂ ਵੀ ਪੁਰਾਣਾ ਹੈ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਇਹ ਭਰਾਵਾਂ ਦਾ ਢਾਬਾ। ਇੱਥੇ ਹੁਣ ਡਿਨਰ ਕਰਦੇ ਆ, ਖਾਣਾ ਖਾ ਕੇ ਫੇਰ ਅੱਗੇ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਅੰਦਰ ਵੀ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਹੈ ਭਰਾਵਾਂ ਦਾ ਢਾਬਾ 1912 ਦਾ। ਭਰਾਵਾਂ ਦੇ ਢਾਬੇ ਤੋਂ ਖਾਣਾ ਖਾ ਕੇ, ਬਹੁਤ ਟੇਸਟੀ ਖਾਣਾ ਸੀਗਾ, ਤੇ ਹੁਣ ਆ ਗਏ ਆ ਬਿਲਕੁਲ ਸਾਹਮਣੇ ਪਾਰਟੀਸ਼ਨ ਮਿਊਜ਼ੀਅਮ ਦੇ ਵਿੱਚ। ਇਹ ਪਾਰਟੀਸ਼ਨ ਮਿਊਜ਼ੀਅਮ ਦੇ ਵਿੱਚ ਜਿਹੜਾ ਦੇਸ਼ ਦੀ ਆਜ਼ਾਦੀ ਦੀਆਂ ਯਾਦਾਂ ਨੇ, ਉਹਨੂੰ ਬੜਾ ਵਧੀਆ ਤਰੀਕੇ ਨਾਲ ਦਿਖਾਇਆ ਗਿਆ। ਤੁਹਾਨੂੰ ਦਿਖਾਉਂਦੇ ਆ ਪਾਰਟੀਸ਼ਨ ਮਿਊਜ਼ੀਅਮ।
ਗੱਲ ਕਰਨਾ ਯਾਰ ਤੂੰ।
ਇਹ ਪਾਰਟੀਸ਼ਨ ਮਿਊਜ਼ੀਅਮ ਦੇ ਵਿੱਚ ਬੱਚਿਆਂ ਦੇ ਖੇਡਣ ਵਾਸਤੇ ਬਣਾਈ ਹੋਈ ਹੈ ਜੀ ਇਹ ਟ੍ਰੇਨ। ਇਹ ਅੰਦਰ ਆਪਾਂ ਇੱਥੋਂ ਐਂਟਰੀ ਕਰਦੇ ਹਾਂ। ਬੜੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ। ਇਹ ਪਾਰਟੀਸ਼ਨ ਮਿਊਜ਼ੀਅਮ ਦੀ ਐਂਟਰੀ ਹੈ। ਲੋਕ ਇੱਥੇ ਫੋਟੋਜ਼ ਕਰਵਾਉਂਦੇ ਨੇ, ਸੈਲਫੀਆਂ ਲੈਂਦੇ ਨੇ। ਪਾਰਟੀਸ਼ਨ ਮਿਊਜ਼ੀਅਮ ਦੇ ਅੰਦਰ ਇਹ ਫੋਟੋਜ਼ ਹੁਣ ਕਿਉਂਕਿ ਹਨੇਰਾ ਹੋ ਗਿਆ, ਸ਼ਾਇਦ ਤੁਹਾਨੂੰ ਉਨਾ ਕਲੀਅਰ ਨਾ ਦਿਖ ਰਿਹਾ ਹੋਵੇ। ਫੋਟੋਜ਼ ਹੈਗੀਆਂ ਨੇ ਦੇਸ਼ ਦੇ ਆਜ਼ਾਦੀ ਜਦੋਂ ਹੋਈ ਹੈ, ਬਟਵਾਰਾ ਜਦੋਂ ਹੋਇਆ, ਉਹਦੇ ਸੰਤਾਪ ਦੀਆਂ। ਪੰਜਾਬ ਦਾ ਜਦੋਂ ਬਟਵਾਰਾ ਹੋਇਆ, ਲੋਕਾਂ ਨੇ ਜਿਵੇਂ ਸੰਤਾਪ ਝੇਲਿਆ, ਉਹ ਸੰਤਾਪ ਇਹਨਾਂ ਦੇ ਚਿਹਰਿਆਂ ਦੇ ਹਾਵ ਭਾਵ ਤੋਂ ਤੁਸੀਂ ਦੇਖੋ। ਬਹੁਤ ਹੀ ਸੋਹਣੀਆਂ ਫੋਟੋਆਂ ਇੱਥੇ ਲਗਾਈਆਂ ਗਈਆਂ ਨੇ।
ਬਾਕੀ ਇੱਥੇ ਇਹਦੇ ਨਾਲ ਹੀ ਅੰਮ੍ਰਿਤਸਰੀ ਫੂਡ ਸਟਰੀਟ ਹੈ, ਡੋਮੀਨੋਜ਼ ਦਾ ਹੈ, ਥੱਲੇ ਦਾ ਬੈਲਜੀਅਮ ਵਾਫਲ। ਇੱਥੇ ਅਲੱਗ-ਅਲੱਗ ਬੱਚਿਆਂ ਵਾਸਤੇ ਨਾ ਬਹੁਤ ਵਧੀਆ ਗੇਮਸ ਬਣਾਈਆਂ ਹੋਈਆਂ ਨੇ, ਬੱਚੇ ਇੰਜੋਏ ਕਰ ਸਕਦੇ ਨੇ। ਬਹੁਤ ਸਾਰੇ ਝੂਲੇ ਨੇ, ਅਲੱਗ-ਅਲੱਗ ਗੇਮਸ ਨੇ। ਬੱਚਿਆਂ ਦੀਆਂ ਅਲੱਗ-ਅਲੱਗ ਗੇਮਸ, ਬਹੁਤ ਸਾਰੇ ਝੂਟੇ, ਖਿਡੌਣੇ, ਪੂਰਾ ਇੰਜੋਏ। ਬੱਚਿਆਂ ਦਾ ਤਾਂ ਪੂਰਾ ਜੀ ਲੱਗਦਾ, ਪੂਰਾ ਮੇਲਾ ਹੈ ਇਹ। ਲੋ ਜੀ, ਘੁੰਮ ਫਿਰ ਕੇ ਹੁਣ ਆਪਾਂ ਇੱਥੋਂ ਆ ਹੈਰੀਟੇਜ ਮਾਰਕੀਟ ਘੁੰਮ ਕੇ ਆਏ ਆ ਤੇ ਘੁੰਮ ਕੇ ਹੁਣ ਆਪਾਂ ਆ ਗਏ ਆ ਆਪਣੀ ਸਾਰਾਗੜ੍ਹੀ ਸਰਾਂ ਦੇ ਵਿੱਚ। ਇਹ ਹੈ ਜੀ ਸਾਰਾਗੜ੍ਹੀ ਸਰਾਂ, ਜਿੱਥੇ ਆਪਾਂ ਰਿਹਾਇਸ਼ ਕੀਤੀ ਹੋਈ ਹੈ ਅੱਜ। ਤੇ ਹੁਣ ਥੱਕ ਗਏ ਆ, ਸਵੇਰੇ ਆਪਣੀ Flight ਹੈ ਤੇ ਕਿੱਥੇ ਜਾਣਾ ਹੈ ਆਪਾਂ ਨੇ, ਕਿਹੜਾ ਆਪਣਾ ਇੰਟਰਨੈਸ਼ਨਲ ਸਫ਼ਰ ਹੈ, ਉਹ ਤੁਹਾਨੂੰ ਉੱਪਰ ਰੂਮ 'ਚ ਜਾ ਕੇ ਥੋੜ੍ਹਾ ਜਿਹਾ ਇਸ਼ਾਰਾ ਕਰਦੇ ਆ, ਦੱਸਦੇ ਆ। ਹਾਂਜੀ, ਕਮਰੇ 'ਚ ਆ ਗਏ ਆ ਜੀ ਆਪਣੇ। ਤੇ ਅੱਜ ਦਾ ਜਿਹੜਾ ਵਲੌਗ ਸੀਗਾ ਨਾ, ਉਹ ਵਲੌਗ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਬਾਹਰ ਹੈਰੀਟੇਜ ਸਟਰੀਟ ਹੈ, ਇਹ ਵਲੌਗ ਸਿਰਫ ਉਹਦਾ ਹੀ ਸੀ। ਦਰਬਾਰ ਸਾਹਿਬ ਦੇ ਅੰਦਰ ਤੁਹਾਨੂੰ ਮੱਥਾ ਨਹੀਂ ਟਿਕਾ ਸਕੇ, ਕਿਉਂਕਿ ਦਰਬਾਰ ਸਾਹਿਬ ਦੇ ਅੰਦਰ ਜੇ ਤੁਸੀਂ ਵੀਡੀਓਗ੍ਰਾਫੀ ਕਰਨੀ ਹੈ ਤਾਂ ਉਹਦੀ ਨਾ ਪਰਮਿਸ਼ਨ ਲੈਣੀ ਪੈਂਦੀ ਹੈ ਤੇ ਪਰਮਿਸ਼ਨ ਲੈਣ ਦੀ ਜਿਹੜਾ ਪ੍ਰੋਸੈਸ ਹੈ, ਉਨਾ ਸਾਡੇ ਕੋਲ ਟਾਈਮ ਸੀਗਾ ਨਹੀਂ, ਕਿਉਂਕਿ ਸਵੇਰੇ ਸਾਡੀ Flight ਹੈ ਤੇ ਅੱਜ ਬਹੁਤ ਲੇਟ ਹੋ ਗਏ ਸੀਗੇ। ਇਸ ਕਰਕੇ ਪਰਮਿਸ਼ਨ ਨਹੀਂ ਲੈ ਪਾਏ, ਦਰਬਾਰ ਸਾਹਿਬ ਦੇ ਅੰਦਰ ਵੀਡੀਓਗ੍ਰਾਫੀ ਉਹ ਨਹੀਂ ਕਰ ਪਾਏ ਹੈਗੇ। ਬਾਹਰ ਬਾਹਰ ਦਾ ਤੁਹਾਨੂੰ ਸੀਨ ਦਿਖਾਇਆ ਹੈ, ਗੁਰੂ ਦੀ ਨਗਰ ਦੀਆਂ ਰੌਣਕਾਂ ਜਿਹੜੀਆਂ ਨੇ ਹੈਰੀਟੇਜ ਸਟਰੀਟ ਦੀਆਂ, ਉਹ ਤੁਹਾਨੂੰ ਦਿਖਾਈਆਂ ਨੇ। ਉਮੀਦ ਕਰਦਾ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਦੂਸਰਾ ਜਿਹੜੀ ਸੀਗੀ ਇਨਫੋਰਮੇਸ਼ਨ ਤੁਹਾਨੂੰ ਦੇਣੀ ਸੀ, ਉਹ ਇਹ ਹੈ ਕਿ ਕੱਲ੍ਹ ਤੋਂ ਸਵੇਰ ਤੋਂ ਆਪਣਾ ਇੱਕ ਨਵਾਂ ਇੰਟਰਨੈਸ਼ਨਲ ਸਫ਼ਰ ਸ਼ੁਰੂ ਹੋਣ ਜਾ ਰਿਹਾ ਹੈ ਔਰ ਨਵੇਂ ਸਾਥੀ ਦੇ ਨਾਲ ਸ਼ੁਰੂ ਹੋਣ ਜਾ ਰਿਹਾ ਹੈ, ਨਵੇਂ ਸਾਥੀ ਦੇ ਨਾਲ। ਤੇ ਕਿਹੜਾ ਸਫ਼ਰ ਹੈ, ਕਿਹੜਾ ਉਹ ਸਾਥੀ ਹੈ ਜਿਹੜਾ ਕੱਲ੍ਹ ਨੂੰ ਤੁਹਾਨੂੰ ਸਾਡੀ Navi Sair ਚੈਨਲ ਦੇ ਦੂਜੇ ਇੰਟਰਨੈਸ਼ਨਲ Tour ਤੇ ਲੈ ਕੇ ਜਾ ਰਿਹਾ ਹੈ, ਉਹ ਤੁਹਾਨੂੰ ਸਵੇਰੇ ਦੱਸਾਂਗੇ ਇੰਟਰਨੈਸ਼ਨਲ Airport ਦੇ ਉੱਪਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੇ ਉਦੋਂ ਤੱਕ ਹੁਣ ਤੁਸੀਂ ਮੈਨੂੰ ਇਜਾਜ਼ਤ ਦਿਓ। ਇਸ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਸਵੇਰੇ ਮਿਲਦੇ ਹਾਂ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।